ਵਿੱਦਿਆ ਵੇਚ ਕੇ ਕੋਈ ਕਮਾਈ ਕਰਨੀ ਹੈ, ਲੜਕੀ ਵੇਚਤੀ ਉਹ। ਜੇ ਗਿਆਨ ਵੇਚਤਾ ਤੁਸੀਂ ਲੜਕਾ ਵੇਚਤਾ। ਇਹ ਕਹਿ ਰਿਹਾ ਕਬੀਰ ਤਾਂ, ਗੁਰਬਾਣੀ ਤਾਂ ਇਹ ਕਹਿ ਰਹੀ ਹੈ। ਗੁਰੂਆਂ ਨੇ ਕਿਉਂ ਰੱਖਿਆ ਸ਼ਲੋਕ ਵਿੱਚ, ਕਾਹਤੇ ਰੱਖਿਆ ਸੀ? ਕੋਈ ਲੜਕਾ ਵੇਚੀ ਲੜਕੀ ਵੇਚੇ, ਕੋਈ ਸਾਝਾ ਕਰੇ, ਕਬੀਰ ਸਿਉ ਹਰ ਸਿਉ ਵਣਜ ਕਰੇ। ਕੀਤਾ ਨਾ ਹਰ ਸਿਉ ਵਣਜ। ਅੰਤਰ ਜੈਸੇ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਵਣਜ ਕਰਨਾ ਸੀਗਾ ਨਾਮ ਦਾ। ਜਿਹੜੇ ਪਾ ਆਈ ਸੀ ਬਾਣੀ ਉਸੇ ਪਾ ਗਾਹਾਂ ਦੇਣੀ ਸੀ। ਸੱਚਖੰਡੋਂ ਆਈ ਹੈ, ਉਹ ਤੋਂ ਮੁੱਲ ਦਿੱਤਾ ਸੀ ਕੋਈ ਤੁਸੀਂ। ਸੱਚਖੰਡੋਂ ਜਾਂ ਬਾਣੀ ਆਉਂਦੀ ਹੈ, ਮੁੱਲ ਆਉਂਦੀ ਉੱਥੋਂ, ਜਿਵੇਂ ਆਉਂਦੀ ਹੈ ਉਹ ਦਰਿਆ 'ਚ ਪਾਣੀ ਦਰਿਆ ਦਾ ਹੁੰਦਾ, ਦਰਿਆ ਦਾ ਜਿਹੜੇ ਭਾਅ ਹੁੰਦਾ ਗਾਹਾਂ ਸਪਲਾਈ ਕਰ ਦਿੰਦਾ ਦਰਿਆ ਦਾ। ਇਹ ਗੁਰ ਦਰਿਆ ਹੁੰਦਾ, ਦਰਿਆ ਨਾ ਮੁੱਲ ਲਿਆਉਂਦਾ ਪਾਣੀ, ਨਾ ਮੁੱਲ ਵੇਚਦਾ ਵਿਚਾਰਾ। ਪਾਣੀ ਆਉਂਦਾ ਲੰਘ ਜਾਂਦਾ, ਉਹ ਤਾਂ ਇੱਕ ਰਸਤਾ ਹੈ। ਉਹ ਦੇਣ ਵਾਲਾ ਗਿਆਨ ਤਾਂ ਇੱਕ ਦਰਿਆ ਵਾਂਗੂ ਰਸਤਾ ਹੈ, ਉਹਦੇ ਰਸਤੇ ਆਇਆ ਜਿਹਦਾ ਹੈਗਾ ਹੈ ਕਿਸੇ ਹੋਰ ਦਾ, ਖਸਮ ਕੀ ਬਾਣੀ ਹੈ, ਜਾਣੀ ਹੈ ਖਸਮ ਦੇ ਬੰਦਿਆਂ ਕੋਲ। ਉਹ ਤਾਂ ਇੱਕ ਮੀਡੀਅਮ, ਜਿਵੇਂ ਤਾਰ ਦੇ ਥਰੂ ਬਿਜਲੀ ਜਾਂਦੀ ਹੈ, ਤਾਰ ਬਿਜਲੀ ਪੈਦਾ ਕਰਦੀ ਹੈ, ਉਹ ਤਾਂ ਇੱਕ ਸਪਲਾਈ ਲਾਈਨ, ਸਪਲਾਈ ਲਾਈਨ ਬਣ ਗਏ ਤੁਸੀਂ ਬਹੁਤ ਬੜੇ ਆਪਣੇ ਆਪ ਨੂੰ ਵੀ ਅਸੀਂ ਪਤਾ ਨਹੀਂ ਕੀ ਆ, ਤੁਹਾਨੂੰ ਤਾਂ ਇਹੀ ਪਤਾ ਨਹੀਂ ਵੀ ਗੱਲ ਕੀ ਹੈ। ਸੇਵਾ ਕਰਦੇ ਹੋ ਤੁਸੀਂ, ਐਂ ਕਰੀ ਦੀ ਹੈ ਸੇਵਾ।
ਛਤਰ ਧਾਰਿਓ ਕੇ ਛਲਈਆ।
ਛੱਤਰ ਧਾਰਿਓ ਕੇ ਛਲਈਆ, ਛਲੇ ਹੋਏ ਹੋ ਤੁਸੀਂ ਬੜੇ ਬੜੇ ਜਿਹੜੇ ਆਪਣੇ ਆਪ ਨੂੰ Akal takht de Jathedar ਬਣੇ ਫਿਰਦੇ ਤੇ ਛਲਈਆ। ਬੇਵਕੂਫ ਲੋਕ ਤਾਂ ਉਹ ਸੀ ਜਿਹਨਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਉੱਥੇ ਜਥੇਦਾਰ ਬਣਾਤਾ। ਇਹ ਕਾਬਲ ਸੀਗੇ ਜਥੇਦਾਰੀ ਦੇ? ਆ ਜਿਹੜੇ ਹੁਣ ਤੁਰੇ ਫਿਰਦੇ ਨੇ ਵੱਟ ਵੱਟ, ਇਹ ਕਾਬਲੇ ਨਹੀਂ ਸੀ ਬੰਦੇ। ਕੁਝ ਗੱਲਾਂ ਠੀਕ ਕਹਿ ਰਹੇ ਨੇ ਉਹ ਵੀ ਕਾਬਲੀਅਤ ਤੋਂ ਬਿਨਾਂ ਜਿਹੜੇ ਬੰਦੇ ਬਣਾਏ ਹੋਏ ਨੇ, ਬੇਵਕੂਫੀ ਹੈ ਇਹਨਾਂ ਦੀ। ਇਹਨਾਂ ਦੇ ਵੈਰੀ ਬਣੇ ਬੈਠੇ ਨੇ ਹੁਣ। ਤਖਤ ਪਾਏ ਤਖਤੇ ਕੇ ਲਾਇਕ, ਗਲਤੀਆਂ ਇਹਨਾਂ ਦੀਆਂ ਕੀਤੀਆਂ ਹੋਈਆਂ ਨੇ, ਇਹਨਾਂ ਦੇ ਪੇਸ਼ ਪੈ ਗਏ ਹੁਣ। ਉਹ ਤੁਰਿਆ ਫਿਰਦਾ ਉਹ ਮਿਸ਼ਨਰੀ ਸੀ ਆਪਣੇ
ਜਾਚਕ।
ਜਾਚਕ ਨਹੀਂ, ਜਾਚਕ ਉਹ ਦੂਆ ਕੇਵਲ ਸਿੰਘ,
ਹਾਂ, ਕੇਵਲ ਸਿੰਘ।
ਉਹ ਕਾਬਲ ਸੀਗਾ। ਊੜਾ ਆੜਾ ਤੁਹਾਨੂੰ ਪਤਾ ਨਹੀਂ ਹੈ ਗੁਰਬਾਣੀ ਦਾ, ਬਣੇ ਫਿਰਦੇ ਨੇ ਬੜੇ ਜਥੇਦਾਰ। ਨਾ ਕਾਬਲ ਆਦਮੀਆਂ ਨੂੰ ਬਣਾ ਕੇ ਸਾਰੀ ਮਿੱਟੀ ਪਲੀਤ ਕਰਤੀ ਹੈ। ਜਿਹੜੇ ਆਦਮੀ ਅੰਦਰ ਤਿਆਗ ਹੀ ਨਹੀਂ ਹੈ, ਸਭ ਕੁਝ ਛੱਡਿਆ ਹੋਇਆ ਹੀ ਨਹੀਂ, ਤੁਸੀਂ ਇਹੋ ਜਿਹੀ ਸੀਟ ਤੇ ਬਿਠਾ ਲਿੱਤਾ ਉਹਨੂੰ।
ਉਹ ਤਾਂ ਕੱਲ੍ਹ ਨੂੰ ਕਿਤੇ ਵੀ ਵਿਕ ਸਕਦਾ, ਵਿਕ ਕੇ ਤੁਹਾਡੇ ਖਿਲਾਫ ਹੋ ਜਾਊਗਾ, ਗੁਰਮਤਿ ਦੇ ਖਿਲਾਫ ਬੋਲ ਦੂਗਾ। ਇਹ ਤਾਂ ਵਿਕਾਊ ਮਾਲ ਹੈ। ਜਿਹੜਾ ਕੀਰਤਨ ਵੇਚਦਾ ਰਿਹਾ ਉਹ ਕਿਵੇਂ ਨਹੀਂ ਵਿਕ ਸਕਦਾ? ਕੋਈ ਉਹ ਤਾਂ ਕੁਝ ਵੀ ਕਹਾ ਸਕਦਾ ਪੈਸੇ ਦੇ ਕੇ, ਉਹ ਤਾਂ ਵਿਕਾਊ ਮਾਲ ਹੈ। ਉਹ ਤਨਖਾਹਦਾਰ ਜਿਹੜੇ ਤਨਖਾਹ ਦੇ ਮੁਲਾਜ਼ਮ ਰਹੇ ਹੁਣ, ਉਹ ਵਿਕਾਊ ਹੁੰਦੇ ਨੇ। ਇਹ ਤੁਸੀਂ ਸੀਟ ਤਨਖਾਹਦਾਰ ਵਾਸਤੇ ਰੱਖਣੀ ਨਹੀਂ ਸੀ, ਗਲਤੀ ਤਾਂ ਇਹਨਾਂ ਦੀ ਹੈ। ਇਹ ਸੀਟਾਂ ਤਨਖਾਹਦਾਰ ਵਾਲੀਆਂ ਨਹੀਂ ਹਨ, ਨਾ ਹੈੱਡ ਗ੍ਰੰਥੀ ਦੀ ਸੀਟ ਤਨਖਾਹ ਵਾਲੀ ਹੈ, ਨਾ ਇਹ ਅਕਾਲ ਤਖਤ ਦੇ ਜਥੇਦਾਰ ਵਾਲੀ ਹੈ ਸੀਟ। ਇਹ ਤਨਖਾਹਦਾਰ ਵਾਲੀਆਂ ਸੀਟਾਂ ਨਹੀਂ, ਇਹ ਸੇਵਾ ਵਾਲੀਆਂ ਸੀਟਾਂ ਨੇ। ਜਿਹਦਾ ਅੰਦਰ ਮਾਇਆ ਦੀ ਭੁੱਖ ਆ, ਉਹ ਤਾਂ ਨੇੜੇ ਵੀ ਨਹੀਂ ਆਉਣ ਦੇਣਾ ਚਾਹੀਦਾ ਇਹੋ ਜਿਹੀਆਂ ਸੀਟਾਂ ਦੇ ਉਹਨੂੰ। ਉਹੀ ਆਦਮੀ ਇੱਥੇ ਬੈਠ ਕੇ ਕੁਝ ਕਰ ਸਕਦਾ ਜਿਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ। ਪਰ ਇਹ ਸਿਆਪਾ ਇਹਨਾਂ ਨੂੰ ਆਪ ਹੈ, ਇਹਨਾਂ ਨੌ ਸੌ ਛੇ ਆਪਣੇ 'ਚ, ਸਿਆਸਤਦਾਨਾਂ 'ਚ ਆਪਣੇ ਛੇਕ ਹੈ ਵੀ ਸਾਨੂੰ ਨਹੀਂ ਬਖਸ਼ਣਾ ਉਹਨੇ। ਘੱਟ ਕੋਈ ਵੀ ਨਹੀਂ ਨਾ, ਸਾਰੇ ਪਾਸੇ ਹੀ ਆ ਨਾ। ਉਹਨੂੰ ਪਤਾ ਜੇ ਉਹੋ ਜਿਹਾ ਬਿਠਾਲਦਾ ਸਾਡੀ ਨਹੀਂ ਮੰਨਣੀ ਉਹਨੇ। ਗੱਲ ਤਾਂ ਇੱਥੇ ਫਸੀ ਹੋਈ ਹੈ। ਸਾਰੇ ਦਾਗੀ ਨੇ, ਆਪਣਾ ਆਪਣਾ ਬਚਾਅ ਕਰਦੇ ਨੇ। ਇਹਨਾਂ ਨੂੰ ਪਤਾ ਸਾਡੇ ਉਹਨਾਂ ਫਿਰ ਉਹ ਕਠਪੁਤਲੀ ਨਹੀਂ ਚੱਲਣਾ, ਫਿਰ ਜਿਹੋ ਜਿਹਾ ਬਿਠਾਲਤਾ ਉਹਨੇ ਕਠਪੁਤਲੀ ਨਹੀਂ ਬਣਨਾ, ਜਿਹੇ ਜਿਹੇ ਬਿਠਾਲਣਗੇ ਤਾਂ ਇਹੋ ਜਿਹੇ ਸਿਆਪੇ ਨਹੀਂ ਮੁੱਕਣੇ, ਹੋਰ ਵਧਣਗੇ ਹੀ ਦਿਨ ਪਰ ਦਿਨ। ਹਾਂਜੀ,
ਮਹਾ ਛਤਰਨ ਕੇ ਸਾਲ ਹੈ।
ਮਹਾ ਸੱਤਰ ਕੇ ਸਾਲ ਹੈ ਜਿਹੜੇ ਮਹਾ ਸੱਤਰ ਹੈਗੇ, ਉਹਨਾਂ ਦੇ ਵੀ ਤੂੰ ਪ੍ਰਾਣ ਹਰਨ ਵਾਲਾ ਸਾਲ ਹੈ, ਮਾਰਨ ਵਾਲਾ, ਕਾਬੂ ਕਰਨ ਵਾਲਾ, ਨਾਸ ਕਰਨ ਵਾਲਾ ਉਹਨਾਂ ਦਾ।
ਦਾਨ ਕੇ ਦਵਈਆ ਮਹਾਮਾਨ ਕੇ ਵਢਈਆ।
ਦਾਨ ਕੇ ਦਵਈਆ, ਦਾਨ ਨਹੀਂ ਦੇ ਸਕਦਾ ਕੋਈ, ਕੋਈ ਦਾਨ ਵੀ ਨਹੀਂ ਦੇ ਸਕਦਾ ਕੋਈ। ਤਾਂ ਹੀ ਤਾਂ ਹਰੇਕ ਦਾਤਾ ਬਣਿਆ ਬੈਠਾ। ਉਹ ਕਹਿ ਰਹੇ ਦਾਨ ਕੇ ਦਵਈਆ ਤੂੰ ਦੋ ਨਾ ਜਿਹਨੂੰ ਦੋ ਨੇ,
ਦਵਈਆ
ਚਾਹੇ ਗਿਆਨ ਦਾ ਦਾਨ ਹੈ, ਚਾਹੇ ਨਾਮ ਦਾ ਦਾਨ ਹੈ, ਚਾਹੇ ਕੋਈ ਹੋਰ ਚੀਜ਼ ਚੀਜ਼ ਦਾ ਦਾਨ ਹੈ। ਦਾਨ ਕਾ ਦਵਈਆ ਦਾ ਤੂੰ ਹੈ। ਇਹ ਕਹਿੰਦੇ ਨੇ ਅਸੀਂ ਹਾਂ। ਸਿੱਖੀ ਕਿੱਥੇ ਖੜੀ ਹੈ? ਗੁਰਬਾਣੀ ਕੀ ਕਹਿ ਰਹੀ ਹੈ, ਅਸੀਂ ਕੀ ਮੰਨ ਰਹੇ ਹਾਂ, ਕੀ ਮੰਨੀ ਬੈਠੇ ਹਾਂ? ਦਾਨ ਕੇ ਦਵਈਆ
ਮਹਾਮਾਨ ਕੇ ਵਢਈਆ।
ਮਹਾਂ ਮਾਨ ਕੇ ਬੜਈਆ, ਮਹਾਂ ਮਾਨ ਜ਼ਰੂਰ ਵਧਾਉਂਦਾ। ਜੇ ਕਹੇ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪਤੇ ਕਿਆ ਲਾਗੇ ਮੇਰਾ, ਫੇਰ ਮਾਨ ਕੇ ਬੜਈਆ। ਜੇ ਦਾਨ ਕਾ ਦਵਈਆ ਆਪਣੇ ਆਪ ਨੂੰ ਨਹੀਂ ਮੰਨਦਾ, ਦਾਨ ਕਾ ਦਵਈਆ ਆਪਣੇ ਆਪ ਨੂੰ ਕਿਉਂ ਮੰਨਦਾ? ਮਾਣ ਵਾਸਤੇ। ਮਾਣ ਨਹੀਂ ਫੇਰ ਨਹੀਂ ਮਿਲਦਾ ਹੈ ਦਰਗਾਹ 'ਚ ਮਾਣ। ਇੱਥੇ ਮਿਲਦਾ, ਇੱਥੇ ਮਿਲਦਾ ਫਿੱਕਾ ਮਾਣ।
ਇੱਥੇ ਮਿਲਦਾ ਚਾਰ ਦਿਨ ਦਾ ਮਾਣ, ਦਰਗਾਹ 'ਚ ਨਹੀਂ ਮਿਲਦਾ ਹੈ।
ਮਹਾ ਮਹਾਮਾਨ।
ਮਹਾਮਾਨ ਨਹੀਂ ਮਿਲਦਾ, ਮਹਾਮਾਨ ਦਰਗਾਹ ਦਾ ਮਾਨ। ਜਿਹੜਾ ਕਹਿੰਦਾ ਮੇਰਾ ਕੁਛ ਨਹੀਂ ਹੈ, ਸਭ ਪਰਮੇਸ਼ਰ ਦਾ ਹੈ, ਮੈਂ ਤਾਂ ਬਈ ਦੇਣ ਵਾਲਾ ਵਿਚਾਲੇ ਮੀਡੀਅਮ। ਤਨਖਾਹ ਦਿੰਦਾ ਕੋਈ ਆਦਮੀ, ਵੰਡ ਰਿਹਾ, ਸਰਕਾਰੀ ਮੁਲਾਜ਼ਮ ਨੇ, ਪੈਸਾ ਸਰਕਾਰ ਦਾ, ਦੇਣ ਵਾਲਾ ਤਨਖਾਹ ਦੇ ਰਿਹਾ, ਉਹ ਦਾਨ ਕਰ ਰਿਹਾ ਕੁਛ, ਉਹ ਹੱਕ ਹੈ ਤਨਖਾਹ ਉਹਨਾਂ ਨੂੰ ਦੇ ਰਿਹਾ, ਦੇਣ ਵਾਲੇ ਨੇ ਦਿੱਤੀ ਹੈ। ਤੂੰ ਵਿਚਾਲੇ ਕੌਣ ਹੁੰਦਾ? ਫੇਰ ਮੰਨੀ ਜਾਂਦੇ ਨੇ ਮੈਂ ਦਿੰਦਾ। ਜਿਹੜਾ ਮੇਰੇ ਕੋਲ ਆ ਗਿਆ ਨਾ, ਉਹ ਮੇਰਾ ਹੋ ਗਿਆ ਨਾ। ਸਵਾਲ ਤਾਂ ਇਹ ਹੈ, ਜਿਹਨੂੰ ਮੇਰਾ ਹੱਥ ਲੱਗ ਗਿਆ ਮੇਰਾ ਹੋ ਗਿਆ। ਜਿਵੇਂ ਨਿਆਣੇ ਨੂੰ ਸਾਤੋਂ ਹੀ ਪੈਸੇ ਲੈ ਲੈਂਦਾ, ਫਿਰ ਸਾਨੂੰ ਵੀ ਉਧਾਰੇ ਦਿੰਦਾ, ਉਹ ਮਾਂ ਬਾਪ ਨੂੰ ਉਧਾਰੇ ਦਿੰਦਾ, ਫਿਰ ਉਹ ਮੇਰੇ ਨੇ ਰੁਪਈਏ ਹੁਣ ਚਾਹੇ ਤੋਤੇ ਹੀ ਆ ਗਏ, ਕਿ ਉਹਦਾ ਜੋ ਹੱਥ ਲੱਗ ਗਿਆ ਉਹਨੂੰ ਦੇ ਦਿੱਤੇ ਇੱਕ ਵਾਰ, ਉਹ ਫਿਰ ਉਹਦੇ ਹੋ ਗਏ, ਸਾਡੇ ਨਹੀਂ ਰਹੇ। ਆਹ ਗੱਲ ਇਹਦੀ ਹੈ ਫੜੀ ਹੋਈ। ਉਹ ਪਿਓ ਤੋਂ ਲੈ ਕੇ ਹੀ ਆਪਣਾ ਬਣਾ ਲਏ ਨੇ। ਦਾਤ ਪਿਆਰੀ ਵਿਸਰਿਆ ਦਾਤਾ, ਦਾਤਾਰ ਜਦੇ ਭੁੱਲ ਜਾਂਦਾ।
ਦੂਸਰਾ ਦਾਤਾਰ।
ਦਾਨ ਕੇ ਦਵਈਆ ਮਹਾਮਾਨ ਕੇ ਬੜਈਆ।
ਮਹਾਮਾਨ ਕੇ ਅਵਸਾਨ ਕੇ ਦਵਈਆ,
ਜੇ ਦਾਤ ਕਾ ਦਵਈਆ ਉਹਨੂੰ ਮੰਨਦਾ ਰਹੇ, ਫਿਰ ਮਹਾਮਾਨ ਵੱਧ ਜਾਂਦਾ, ਫਿਰ ਦਰਗਾਹ 'ਚ ਮਾਨ ਵੱਧਦਾ। ਹਾਂ,
ਅਵਸਾਨ ਕੇ ਦਵਈਆਂ ਹੈ।
ਅਵਸਾਨ ਕੇ ਦਵਈਆ, ਆਸਾਨ ਮਾਰੇ ਜਾਂਦੇ ਨੇ। ਜਦ ਕੋਈ ਮੁਸੀਬਤ ਆਉਂਦੀ ਹੈ, ਆਸਾਨ ਮਾਰੇ ਜਾਂਦੇ ਨੇ। ਆਸਾਨ ਮਾਰੇ ਗਏ ਸੀ ਜਿਹੜੇ ਕਹਿੰਦੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦੋ ਨਾਲ ਦਿਆਂ ਦੇ, ਦਸਮ ਪਾਤਸ਼ਾਹ ਕਹਿੰਦਾ ਨਹੀਂ ਛੱਡਣਾ ਕਿਲ੍ਹਾ। ਆਸਾਨ ਨਹੀਂ ਨਾ ਮਾਰ ਹੋਏ, ਆਸਾਨ ਮਾਰੇ ਜਾਂਦੇ ਨੇ, ਮੁਸੀਬਤ ਆਉਂਦੀ ਹੈ ਜਦ ਬੜੇ ਬੜਿਆਂ ਦੇ। ਜਿਹਦੇ ਆਸਾਨ ਨਾ ਮਾਰੇ ਜਾਣ, ਮੌਤ ਨਾਲ ਲੜ ਸਕਦਾ। ਜਦੋਂ ਆਸਾਨ ਮਾਰੇ ਗਏ ਉਦੋਂ ਹੀ ਮੌਤ ਨੇ ਢਾਹ ਲਿਆ ਉਹਨੂੰ। ਜਿਹਦੇ ਆਸਾਨ ਨਹੀਂ ਮਾਰੇ ਜਾਂਦੇ ਉਹਦੇ ਤੇ ਕਾਲ ਫਤਿਹ ਨਹੀਂ ਕਰ ਸਕਦਾ। ਸਰੀਰ ਛੱਡਣਾ ਵੀ ਪੈ ਜਾਵੇ, ਆਸਾਨਾਂ ਦੇ ਵਿੱਚ ਸਰੀਰ ਛੱਡਦੇ ਕਾਲ ਜਿੱਤਿਆ ਗਿਆ। ਬਾ ਹੋਸ਼ ਸਰੀਰ ਛੱਡਣਾ ਜਿਹੜਾ ਹੈ ਨਾ, ਇਹ ਕਾਲ ਤੇ ਫਤਿਹ ਹੁੰਦੀ ਹੈ। ਸਰੀਰ ਸਾਰਿਆਂ ਨੇ ਛੱਡਿਆ, ਨਾਨਕ ਨੇ ਵੀ ਛੱਡਿਆ, ਨੌਵੇਂ ਪਾਤਸ਼ਾਹ ਸਾਰਿਆਂ ਨੇ ਛੱਡਿਆ ਨਾ। ਬਸ ਆਸਾਨ ਦੇ ਵਿੱਚ ਸਰੀਰ ਛੱਡਣਾ, ਆਸਾਨ ਦਾ ਮਾਰਿਆ ਜਾਣਾ, ਇਹ ਮਰਨ ਦੀ ਔਰ ਅਮਰ ਹੋਣ ਦੀ ਨਿਸ਼ਾਨੀ ਹੈ। ਇਹਦੇ ਵਿੱਚ ਹੀ ਅਮਰ ਅਮਰਾ ਪਦ ਔਰ ਮਰਨਾ ਇਹਦੇ 'ਚ ਛੁਪਿਆ ਹੈ।
ਅਵਸਾਨ ਕੀ ਹੁੰਦਾ ਜੀ?
ਹੋਸ਼ ਮਾਰੀ ਜਾਣੀ।
ਅਵਸਾਨ, ਅਵਸਾਨ ਕੇ ਦਵਈ।
ਹਾਂ ਹਾਂ, ਔਸਾਨ ਕਹਿੰਦੇ ਨਹੀਂ, ਔਸਾਨ ਹੋਸ਼ ਬਾਹੋਸ਼ ਕਰਨ ਵਾਲਾ ਹੈ, ਮਦਹੋਸ਼ ਤੋਂ ਬਾਹੋਸ਼ ਕਰਨ ਵਾਲਾ ਹੈ।
ਅਵਸਾਨ ਕੇ ਦਵਈਆ।
ਹਾਂ, ਮਦਹੋਸ਼ ਹੋਏ ਨੇ ਸੰਸਾਰ ਦੇ ਲੋਕ, ਉਹਨੂੰ ਪਤਾ ਹੀ ਨਹੀਂ ਆਪ ਨੂੰ। ਕਹਿੰਦਾ ਮੈਂ ਬਗਾਨੀ ਚੀਜ਼ ਹੈ। ਜਦ ਸਭ ਕੁਝ ਇੱਕ ਪਾਸੇ ਤਾਂ ਕਹਿ ਰਿਹਾ ਜੀਉ ਪਿੰਡ ਸਭ ਤੇਰਾ, ਦੂਜੇ ਪਾਸੇ ਕਹਿ ਰਿਹਾ ਮੈਂ ਦਾਤਾ, ਫਿਰ ਆਸਾਨ ਬੇਆਸਾਨ ਹੈ ਨਾ। ਇਹ ਵੀ ਪੜ੍ਹ ਕੇ ਆਇਆ ਜੀਉ ਪਿੰਡ ਸਭ ਤੇਰਾ, ਕੌਣ ਨਾਨਕ ਸਭ ਤੇਰੀ ਵਡਿਆਈ, ਕੋਈ ਨਾਂ ਨਾ ਜਾਣੇ ਮੇਰਾ। ਫਿਰ ਦੂਜੇ ਪਾਸੇ ਮੈਂ ਦਾਨ ਵੀ ਕਰ ਰਿਹਾ, ਫਿਰ ਆਸਾਨ ਆਸਾਨ ਕਿੱਥੇ ਨੇ? ਜਦੋਂ ਆਸਾਨ ਆ ਗਏ ਉਦੋਂ ਉਹ ਗੱਲ ਯਾਦ, ਉਹ ਕੰਪਿਊਟਰ ਮਾ ਉਹ ਲਿਖੀ ਜਾਣੀ ਹੈ ਹਰ ਗੱਲ ਉੱਥੇ ਹੀ। ਸਵਾਲ ਨਹੀਂ ਪੈਦਾ ਹੁੰਦਾ ਕਿਸੇ ਚੀਜ਼ ਨੂੰ ਆਪਣੀ ਮੰਨ ਲਵੇ। ਫਿਰ ਕਹਿੰਦੇ ਆਪਣੀ ਮੰਨੂ, ਹਾਂ ਰਖਵਾ ਲਾਂ ਮੈਂ, ਚੀਜ਼ ਮਾਲਕ ਦੀ ਹੈ। ਇਹ ਥੋੜੀ ਹੈ ਵੀ ਹਰੇਕ ਚੱਕ ਕੇ ਲੈ ਜੂ, ਭਰਨੀ ਤਾਂ ਉਹਨੇ ਬੈਂਕ ਵਾਲੇ ਨੇ ਭਰਨੀ ਹੈ ਨਾ। ਹੁਣ ਹਰੇਕ ਨੂੰ ਥੋੜੀ ਵੀ ਚੱਲ ਤੇਰੀ ਨਹੀਂ ਲੈ ਮੈਂ ਲੈ ਜਾਂ ਚੱਕ ਕੇ, ਉਹ ਕਹਿੰਦਾ ਤੂੰ ਕੌਣ ਹੁੰਦਾ, ਹਿਸਾਬ ਤਾਂ ਉਹਨੇ ਦੇਣਾ ਨਾ। ਹਾਂਜੀ,
ਕਟਈਆ ਜਮ ਜਾਲ ਹੈ।
ਕਟਈਆ ਜਮ ਜਾਲ ਹੈ, ਆਦੇ ਜਮ ਜਾਲ ਨਾਲ ਆ ਗਿਆ ਨਾ। ਔਸਾਨ ਜੇ ਨਹੀਂ ਮਾਰ ਹੁੰਦੇ ਤਾਂ ਜਮ ਦਾ ਜਾਲ ਨਹੀਂ ਫਸਾ ਸਕਦਾ। ਜਮ ਦਾ ਜਾਲ ਬੇਹੋਸ਼ ਨੂੰ ਫਸਾਉਂਦਾ। ਜਦ ਸੁਰ ਕਹਿੰਦੇ ਜਦ ਡਰ ਗਿਆ ਸੋ ਮਰ ਗਿਆ, ਬਸ। ਜੇ ਡਰ ਭੈ ਨਹੀਂ ਆਈ ਤਾਂ ਮਰਿਆ ਨਹੀਂ ਹੈ। ਭੈ ਆ ਗਈ, ਭਰਮ ਭਰਮ ਜਾਲ 'ਚ ਫਸ ਗਿਆ। ਜਾਲ ਕਾਹਦਾ? ਜਾਲ ਭਰਮ ਦਾ ਹੀ ਹੈ।
ਕਟਈਆ ਜਮ ਜਾਲ ਹੈ।
ਕਟਈਆ ਜਮ ਜਾਲ ਹੈ।
ਜੁੱਧ ਕੇ ਜਤਈਆ,
ਜੁੱਧ ਕੇ ਜਤਈਆ, ਹੁਣ ਜੁੱਧ ਆਪ ਨਹੀਂ ਜਿੱਤ ਸਕਦੇ। ਕਹਿੰਦਾ ਭਈ ਜੀਤ ਮੇਰੀ ਕਿਰਪਾ ਕਿਰਪਾ ਕਾਲ ਕਰੀ। ਜੁੱਧ ਕੇ ਜਤਈਆ
ਔ ਵਿਰੁੱਧ ਕੇ ਮਟਈਆ।
ਔਰ ਵਿਰੁੱਧ ਕੇ ਮਟਈਆ, ਜਿਹੜਾ ਵਿਰੋਧ ਦਾ ਭਾਸ ਹੈ ਅੰਦਰੋਂ, ਅੰਦਰ ਵਿਰੋਧ ਦਾ ਭਾਸ ਹੈ, ਉਹਨੂੰ ਮਿਟਾ ਦਿੰਦਾ।
ਮਹਾਬੁੱਧ ਕੇ ਦਵਈਆ,
ਮਹਾਬੁੱਧ ਕੇ ਦਵਈਆ, ਮਹਾਬੁੱਧ ਹੁੰਦੀ ਹੈ ਵਿਵੇਕ ਬੁੱਧੀ। ਇੱਕ ਬੁੱਧ ਹੁੰਦੀ ਹੈ, ਇੱਕ ਮਹਾਬੁੱਧ ਹੁੰਦੀ ਹੈ। ਸੰਸਾਰ ਤੋਂ ਉੱਪਰ ਦੀ ਬੁੱਧ, ਬੁੱਧ ਦਾ ਸੰਸਾਰ ਦੇ ਵਿੱਚ ਹੀ ਹੈ ਨਾ। ਮਹਾਬੁੱਧ ਕੇ ਦਵਈਆ,
ਮਹਾਮਾਨ ਹੂੰ ਕੇ ਮਾਨ ਹੈ।
ਮਹਾਮਾਨ ਹੋ ਕੇ ਮਾਨ ਹੈ। ਜਿਹੜਾ ਮਹਾਮਾਨ ਹੈ ਨਾ ਇਹ ਸੰਸਾਰ ਦੇ ਵਿੱਚ, ਉਹਦਾ ਵੀ ਮਾਣ ਹੈ ਤੂੰ ਉੱਤੇ।
ਗਿਆਨ ਹੂੰ ਕੇ ਗਿਆਤਾ,
ਗਿਆਨ ਹੋ ਕੇ ਗਿਆਤਾ, ਹਰ ਪ੍ਰਕਾਰ ਦੇ ਗਿਆਨ ਦਾ ਗਿਆਤਾ ਤੂੰ, ਜਾਣਨ ਵਾਲਾ।
ਮਹਾਬੁੱਧਤਾ ਕੇ ਦਾਤਾ।
ਮਹਾਬੁੱਧਤਾ ਕੇ ਦਾਤਾ, ਸਾਰੀ ਸ੍ਰਿਸ਼ਟੀ ਦਾ ਤੈਂ ਬਣਾਈ ਹੈ, ਤੈਨੂੰ ਜਿਹਨੇ ਬਣਾਇਆ ਸਭ ਕੁਝ ਉਹਨੂੰ ਕਿਹੜੇ ਗਿਆਨ ਦਾ ਨਹੀਂ ਪਤਾ ਸੰਸਾਰ ਦੇ ਦਾ, ਸਾਰਾ ਬਣਾਇਆ ਉਹਨੇ।
ਮਹਾਬੁੱਧਤਾ ਕੇ ਦਾਤਾ ਦੇਵ ਦੇਵ।
ਮਹਾਬੁੱਧਤਾ ਕੇ ਦਾਤਾ, ਮਹਾਬੁੱਧਤਾ ਫਿਰ ਵਿਵੇਕ ਬੁੱਧੀ ਆ ਗਈ।
ਮਹਾਬੁੱਧਤਾ ਕੇ ਦਾਤਾ ਦੇਵ।
ਮਹਾਬੁੱਧਤਾ ਕੇ ਦਾਤਾ ਦੇਵ।
ਕਾਲ ਹੂੰ ਕੇ ਕਾਲ ਮਹਾਕਾਲ ਹੂੰ ਕੇ ਕਾਲ ਹੈ।
ਕਾਲ ਹੂੰ ਕੇ ਕਾਲ, ਮਹਾਕਾਲ ਹੂੰ ਕੇ ਕਾਲ ਹੈ। ਕਾਲ ਹੂੰ ਕੇ ਕਾਲ।
ਕਾਲ ਹੂੰ ਕੇ ਕਾਲ ਮਹਾਕਾਲ ਹੂੰ ਕੇ ਕਾਲ ਹੈ।
ਕਾਲ ਕੀ ਹੈ? ਕਾਲ ਹੈ। ਹਰ ਜੀਵ ਜੀਵ ਨੂੰ ਮਾਰਦਾ ਕਾਲ ਹੈ, ਜੀਵ ਜੀਵਾਂ ਦੇ ਕਾਲ ਨੇ। ਪਰ ਇਹਦਾ ਕਾਲ ਕੀ ਹੈ? ਮਹਾਕਾਲ ਕੀ ਹੈ? ਜਿਵੇਂ ਇੱਕ ਫੌਜ ਲੜਦੀ ਹੈ, ਚਲੋ ਖੜੀ ਹੈ ਫੌਜ ਬਾਰਡਰ ਤੇ, ਰਾਜੇ ਨੇ ਆਰਡਰ ਦੇ ਦਿੱਤਾ ਕਿ ਭਾਈ ਫਾਇਰ ਕਰ ਦੋ। ਪਿੱਛੋਂ ਅਫਸਰ ਨੂੰ ਆਰਡਰ ਦਿੱਤਾ, ਹਕੂਮਤ ਨੇ ਅਫਸਰ ਨੇ ਫਾਇਰ ਕਰਾ ਦਿੱਤਾ ਥੱਲੇ। ਦੇਖਣ ਨੂੰ ਤਾਂ ਉਹ ਸਿਪਾਹੀ ਦੀ ਗੋਲੀ ਨਾਲ ਗਾਂਹ ਵਾਲਾ ਸਿਪਾਹੀ ਮਰ ਗਿਆ, ਕਾਲ ਬਣ ਗਿਆ ਨਾ ਸਿਪਾਹੀ ਉਹਦਾ। ਪਰ ਪਿੱਛੇ ਕੌਣ ਹੈ?
ਮਹਾਕਾਲ।
ਪਿੱਛੇ ਮਹਾਕਾਲ ਹੈ। ਹੁਣ ਉਹਤੇ ਹਜ਼ਾਰਾਂ ਗੋਲੀਆਂ ਚੱਲਦੀਆਂ ਨੇ ਉਹਦੇ ਆਰਡਰ ਨਾਲ। ਇਹ ਤਾਂ ਵਿਚਾਰਾ ਇੱਕੇ ਚਲਾ ਰਿਹਾ ਨਾ, ਉਹਦਾ ਹਜ਼ਾਰਾਂ ਚੱਲ ਰਹੀਆਂ ਨੇ ਇਕੱਠੀਆਂ ਉਹਦੇ ਹੁਕਮ ਨਾਲ ਤਾਂ ਇਕੱਠੀਆਂ ਚੱਲ ਪਈਆਂ ਸਾਰੀਆਂ ਜੀ। ਪਰ ਉਹ ਪਿੱਛੇ ਵਾਲਾ ਮਹਾਕਾਲ ਹੈ, ਉਹਦਾ ਵੀ ਕਾਲ ਹੈ।
ਮਹਾਕਾਲ ਹੂੰ ਕੇ ਕਾਲ ਹੋ।
ਮਹਾਕਾਲ ਜਿਹੜਾ ਆਪਣੇ ਆਪ ਨੂੰ ਸਮਝਦਾ ਨਾ, ਉਹਦਾ ਵੀ ਕਾਲ ਹੈ ਪਿੱਛੇ। ਉਹਦੇ ਤੇ ਗਾਹਾਂ ਤੂੰ ਤੈਂ ਉਹਨੂੰ ਪ੍ਰੇਰਿਆ ਵੀ ਆ ਚਲਵਾ ਦੇ, ਉਹਦੇ ਅੰਦਰ ਚਾਬੀ ਤੈਂ ਫੇਰੀ ਹੈ, ਤਾਂ ਮਹਾਕਾਲ ਹੋ ਕੇ ਕਾਲ ਹੈ। ਉਹਨੇ ਫੌਜ ਨੂੰ ਕਿਹਾ, ਹੁਕਮ ਦਿੱਤਾ, ਤੈਂ ਉਹਨੂੰ ਕਿਹਾ ਹੁਕਮ ਦਵਾਇਆ, ਉਹਦੇ ਉੱਤੇ ਸਿਖਰ ਬੈਠਾ ਤੂੰ ਪਿੱਛੇ। ਕਿਉਂ ਮਰਵਾਉਣੇ ਦੇ ਸਾਰੇ ਸਾਰਿਆਂ ਦਾ ਟਾਈਮ ਆ ਗਿਆ ਸੀ, ਰੌਲ ਪੂਰੀ ਹੋ ਗਈ ਸੀ, ਉਹਨਾਂ ਨੇ ਆਪਣਾ ਛਕ ਲਿਆ ਸੀ ਦਾਣਾ ਪਾਣੀ ਬਸ। ਹਾਂ।